ਬਹੁਤ ਸਾਰੇ ਪਿੰਡਾਂ ਦੇ ਵਿੱਚ ਕਹਾਵਤਾਂ ਘੜਾਈਆਂ ਜਾਂਦੀਆਂ ਨੇਗੀਆਂ ਕਿ ਯਾਰ ਸਰਪੰਚ ਆਪਣਾ ਬਣਾਉਣਾ ਹੈ, ਬਣਾਉਣਾ ਵੀ ਸਰਬਸੰਮਤੀ ਨਾਲ।
ਹੂੰ ਹੂੰ
ਕਿਤੇ ਗੱਲ ਲੁਕੋਦਾ ਰਿਹਾ ਤਲਵਿੰਦਰ ਵੀ ਉਹਦੇ ਪਿੱਛੇ ਕੋਈ ਸਿਆਸਤ ਹੈਗੀ ਸੀ?
ਨਹੀਂ, ਦੇਖੋ, ਇਸ ਗੱਲ ਤੋਂ ਹਾਂ, ਇਹ ਇਸ ਗੱਲ ਤੋਂ ਇਨਕਾਰੀ ਵੀ ਨਹੀਂ ਹੋਇਆ ਜਾ ਸਕਦਾ, ਕਿਉਂਕਿ ਹਰ ਵਿਅਕਤੀ ਦੇ ਕਿਤੇ ਨਾ ਕਿਤੇ ਸਮਾਜਿਕ ਹਿੱਤ ਹੁੰਦੇ ਨੇ, ਉੱਥੇ ਨਿੱਜੀ ਏਜੰਡੇ ਵੀ ਕੁਝ ਹੁੰਦੇ ਨੇ ਨਾ।
ਜਾਂ ਕਈ ਪਿੰਡ ਹੀ ਮੰਨਦਾ ਹੁੰਦਾ, ਬਹੁਤ ਸਾਰੇ ਲੋਕ ਮੰਨ ਲੈਂਦੇ ਨੇ ਵੀ।
ਹਾਂ, ਕੁਛ ਜੇ ਮੈਂ ਕਹਿੰਦਾ ਵੀ ਇੱਕ ਅੱਧੇ ਵਿਅਕਤੀ ਦਾ ਇਹ ਏਜੰਡਾ ਹੋ ਵੀ ਸਕਦਾ ਵੀ ਆਪਾਂ ਜੇ ਇਸ ਅਨਪੋਲਿਸ਼ ਮੁੰਡੇ ਨੂੰ ਬਣਾ ਦਈਏ ਤੇ ਬਾਅਦ ਦੇ ਵਿੱਚ ਸਰਪੰਚੀ ਕਰਾਂਗੇ ਆਪ, ਹਨਾ, ਵੀ ਆਪ ਸਾਰਾ ਕੁਝ ਦੇਖਾਂਗੇ, ਆਪ ਕਰਾਂਗੇ, ਹਨਾ, ਕਮਾਨ ਆਪਣੇ ਹੱਥ ਹੋਊਗੀ। ਤਾਂ ਖੈਰ ਉਹ ਤੇ ਚਲੋ ਜਦੋਂ ਬਣਦੇ ਸਾਰ ਹੀ ਆਪਾਂ ਕਲੀਅਰ ਕਰ ਦਿੱਤਾ ਵੀ ਨਹੀਂ ਭਾਈ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਜਿੰਨੇ ਫੈਸਲੇ ਕਰਾਂਗੇ ਗ੍ਰਾਮ ਸਭਾ 'ਚ ਕਰਾਂਗੇ, ਤੁਹਾਡੀ ਸਭ ਦੀ ਸ਼ਮੂਲੀਅਤ ਹੋਊਗੀ, ਪਰ ਸਰਪੰਚੀ ਆਪ ਆਪਣੇ ਫੈਸਲੇ ਜਿਹੜੇ ਉਹ ਸਰਪੰਚ ਦੇ ਅਹੁਦੇ ਦੇ ਆ, ਉਹਦੀ ਗਰਿਮਾ ਆ, ਉਹ ਕੱਲ੍ਹ ਨੂੰ ਕੋਈ ਇਹ ਨਹੀਂ ਕਹੂਗਾ ਵੀ ਸਰਪੰਚੀ ਤਾਂ ਫਲਾਨੇ ਦੇ ਘਰੋਂ ਚੱਲਦੀ ਹੈ।